ਇਤੇ ਦਿਨ ਪਹਿਲਗਾਮ ਦੇ ਵਿੱਚ ਅੰਤਕਵਾਦੀਆਂ ਵੱਲੋਂ ਹਿੰਦੂਸਤਾਨੀਆਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸੇ ਦੇ ਰੋਸ਼ਵਜੋਂ ਪਟਿਆਲਾ ਵਿਕੇ ਪਟਿਆਲਾ ਬਾਈਕਰਜ਼ ਅਤੇ ਰਾਇਲ ਨਾਂਬਾ ਬਾਈਕਰਜ਼ ਵੱਲੋਂ ਮਿਲ ਕੇ ਬਾਈਕ ਰੈਲੀ ਕੱਢੀ ਗਈ ਜਿਹੜੀ ਪਟਿਆਲਾ ਸ਼ਹਿਰ ਦੇ ਵੀਪੀਐਸ ਚੌਂਕ ਤੋਂ ਸ਼ੁਰੂ ਹੋ ਕੇ ਵੱਖ-ਵੱਖ ਵਜ਼ਾਰਾ ਵਿੱਚੋਂ ਹੁੰਦੀ ਹੋਈ ਜੋੜੀਆਂ ਪੱਠਿਆਂ ਵਿਕੇ ਪਹੁੰਚੀ। ਇੱਥੇ ਪਹੁੰਚ ਕੇ ਬਾਈਕਰਜ਼ ਵੱਲੋਂ ਪਾਕਿਸਤਾਨ ਮਰਦਾਬਾਦ ਦੇ ਦਬ ਕੇ ਨਾਰੇ ਲਗਾਏ ਗਏ ਤੇ ਪਾਕਿਸਤਾਨ ਦਾ ਝੰਡਾ ਫੁਕਾਇਆ ਗਿਆ। ਇਸ ਮੌਕੇ ਜੋੜੀਆਂ ਪੱਠਿਆਂ ਤੋਂ ਵਰੁਣ ਜਿੰਦਲ, ਨਿਖਲ ਕਾਕਾ ਆਪਣੇ ਸਾਥੀਆਂ ਨਾਲ ਮੌਜੂਦ ਰਹੇ। ਮਰ ਉਮਿਲ ਰਹੀਆਂ ਤਰੰਗੀਆਂ ਚੱਲ ਰਹੀਆਂ ਜਿੰਦਾਬਾਦ ਜਿੰਦਾਬਾਦ ਬਾਕੀ ਜਿੰਦਾਬਾਦ ਜਿੰਦਾਬਾਦ ਰਹੇ ਆਪਣਾ ਮੇਰਾ ਨਾਮ ਮਨਿੰਦਰ ਸਿੰਘ ਨਾਪੜਾ ਜੀ ਅਸੀਂ ਰਾਇਲ ਗੈਟਰ ਨਾਪੜਾ ਦੀ ਵੱਲੋਂ ਆਏ ਆ ਜੀ ਤੇ ਪਟਿਆਲਾ ਬਾਈਕਰ ਦੇ ਨਾਲ ਅਸੀਂ ਕੋਲਾਬ ਕਰਕੇ ਜਿਹੜੀ ਇੱਕ ਉਹ ਰੈਲੀ ਕੱਢ ਰਹੇ ਆ ਅਗੇਂਸਟ ਪਹਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ ਜੀ ਉਹ ਬਹੁਤ ਹੀ ਕਾਇਰਾਨਾ ਹਰ ਤਰ੍ਹਾਂ ਦੀ ਕੀਤੀ ਹੈ ਅਤਵਾਦੀਆਂ ਨੇ ਅਸੀਂ ਸਰਕਾਰ ਨੂੰ ਜੋਰ ਅਪੀਲ ਕਰਦੇ ਹਾਂ ਕਿ ਇਹਦਾ ਜਿਹੜਾ ਬਦਲਾ ਹੈ ਉਹ ਇਸ ਤਰੀਕੇ ਨਾਲ ਲਿਆ ਜਾਵੇ ਕਿ ਕਿਸੇ ਦੀ ਹਮਾਕਤ ਨਾ ਹੋਵੇ ਦੁਬਾਰਾ ਇੰਡੀਆ ਦੇ ਵੱਲ ਝਾਕਣ ਦੀ ਧੰਨਵਾਦ ਜੀ ਜੈ ਸ਼੍ਰੀ ਰਾਮ ਜੀ ਅੱਜ ਪਟਿਆਲਾ ਦੇ ਵੱਖ-ਵੱਖ ਬੁਜਾਰਾ ਦੇ ਵਿੱਚ ਹੋ ਕੇ ਇੱਕ ਬਾਈਕ ਰੈਲੀ ਜੋੜੀਆਂ ਵੱਡੀਆਂ ਜੋਮ ਦੇ ਵਿੱਚ ਜਿਹੜੀ ਪਹੁੰਚੀ ਸੀਗੀ ਬਾਈਕ ਰਾਈਡਰਸ ਕੁਝ ਨਾਪਾ ਨੋ ਵੀ ਰਾਈਡਰਾਂ ਦੀ ਯਾਤਰਾ ਦੇ ਵਿੱਚ ਜਿਹੜੀ ਬਾਈਕ ਰੈਲੀ ਸੀ ਜਿਹਦੇ ਪਹੁੰਚੇ ਸੀ ਜੀ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਨਿਰਦੋਸ਼ ਕੰਦਿਆ ਦੇ ਵਿੱਚ ਉਹਦੇ ਦੋਸ਼ ਦੇ ਵਿੱਚ ਜਿਹੜੀ ਇਹ ਰੈਲੀ ਸੀ ਜਿਹੜੀ ਬਾਈਕ ਰਾਈਡਰਾਂ ਵੱਲੋਂ ਕੱਢੀ ਗਈ ਸੀ ਤੇ ਜੋੜੀਆਂ ਪਟੀਆਂ ਚੌਂਗ ਦੇ ਵਿੱਚ ਪਹੁੰਚ ਜਾਂਦੇ ਸਾਡੀ ਟੀਮ ਵੱਲੋਂ ਪਾਕਿਸਤਾਨ ਦਾ ਜਿਹੜਾ ਝੰਡਾ ਸੀਗਾ ਉਹ ਇਹ ਪੁਕ ਜਾ ਕੇ ਉਹਨਾਂ ਦੇ ਨਾਲ ਮਿਲ ਕੇ ਬਾਈਕ ਰਾਈਡਰਸ ਦੇ ਨਾਲ ਮਿਲ ਕੇ ਇੱਕ ਬਹੁਤ ਹੀ ਬੜਾ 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 ਚੰਗਾ ਉਪਰਾਲਾ ਬਾਈਕ ਰਾਈਡਰ ਜਿਹੜਾ ਕਲੱਬ ਨੇ ਕੀਤਾ ਹੈ ਤੇ ਅਜੀ ਮਾਨਨਿਆ ਮੋਦੀ ਜੀ ਤੋਂ ਅਪੀਲ ਕਰਦੇ ਆ ਕਿ ਜਿਹੜਾ ਵੀ ਜਿਨ੍ਹਾਂ ਨੇ ਵੀ ਇਹ ਕੰਮ ਕਰਿਆ ਹੈ ਗਲਤ ਕੰਮ ਕਰਿਆ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਹੋਵੇ ਉਹਨਾਂ ਨੂੰ ਮਾਰ ਦਿੱਤਾ ਜਾਵੇ ਸਾਨੂੰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਬਹੁਤ ਉਮੀਦ ਹੈ ਪਹਿਲਾਂ ਵੀ ਉਹ ਹਰ ਦੇਸ਼ ਦੀ ਖਰਾ ਉਤਰਦੇ ਆਏ ਨੇ ਤੇ ਇਸ ਵਾਰ ਵੀ ਸਾਨੂੰ ਪੂਰੀ ਉਮੀਦ ਹੈ ਕਿ ਉਹ ਦੇਸ਼ ਤੇ ਅੱਕ ਦੇ ਵਿੱਚ ਇੱਕ ਵਧੀਆ ਫੈਸਲਾ ਜਿਹੜੇ ਹੈਗੇ ਉਹ ਲੈਣਗੇ ਕਾ ਨਾਮ ਸੁਣਤਾ ਜੀ ਮੇਰਾ ਨਾਮ ਜਵੇਸ਼ ਹੈ ਜੀ ਅਸੀਂ ਪਟਿਆਲਾ ਬਾਈਕਰ ਵਲੋਂ ਬਾਈਕ ਰਾਈਡ ਕਰਦੇ ਹਾਂ ਪਟਿਆਲੇ ਵਿੱਚ ਪੰਜਾਬਸਤਾਨ ਨਿਰਬਾਤ ਅੱਜ ਜਿਹੜੀ ਇਹ ਰਾਈਡਰ ਤੁਸੀਂ ਕੱਢੀ ਹੈ ਇਸ ਦਾ ਕੀ ਮੁੱਖ ਦੇਸ਼ ਮੁੱਖ ਦੇਸ਼ ਇਹ ਜੋ ਪਾਕਿਸਤਾਨ ਵਾਲਿਆਂ ਨੇ ਆਪਣੇ ਟੈਰਿਸਟ ਭੇਜ ਕੇ ਇੱਥੇ ਅਟੈਕ ਕਰ ਆਇਆ ਅਸੀਂ ਉਸ ਦੇ ਬਹੁਤ ਜ਼ਿਆਦਾ ਖਿਲਾਫ ਹਾਂ ਸਾਡਾ ਹਿੰਦੁਸਤਾਨ ਖਿਲਾਫ ਹੈ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਸਾਡੀ ਪਹਿਲੀ ਬਾਈਕ ਰਾਈਡ ਹੈ ਜੋ ਅਸੀਂ ਪਟਿਆਲੇ ਤੋਂ ਸ਼ੁਰੂ ਕੀਤੀ ਹੈ ਜੀ ਸਾਡੀ ਮੁਹੀਮ ਅੱਗੇ ਇਹ ਬਹੁਤ ਅੱਗੇ ਤੱਕ ਪਹੁੰਚੇ ਤੇ ਪਾਕਿਸਤਾਨ ਤੇ ਜਲਦੀ ਤੋਂ ਕੋਈ ਐਕਸ਼ਨ ਲੀਤਾ ਜਾਵੇ ਕਿਹੜੀ ਸ਼ਗੋਤਾਂ ਸਟਾਰਟ ਕੀਤੀ ਹੈ ਰੈਲੀ ਬਾਈਪੇਸ ਚੌਂਕ ਤੋਂ ਸਟਾਰਟ ਕਰਕੇ ਅਸੀਂ ਚੌਂਕੋ ਕੇ ਲੀਲਾ ਤੋਂ ਚੌਂਕੋ ਕੇ ਹਾਪਲ ਕਾਲਜ ਤੋਂ ਬਾਅਦ ਅਸੀਂ ਸੁਖਨ ਸਿੰਘ ਸਾਹਿਬ ਆਰਿਆਤਮਾ ਚੌਂਕ ਤੋਂ ਐਕੀਓ ਕੇ ਉਸਰਜੀ ਚੌਂਕ ਜਾ ਕੇ ਪ੍ਰੋਟੈਸਟ ਕਰਾਂਗੇ ਜਿਸ ਵਾਸਤੇ ਸਾਡੀ ਲਾਈਨ ਜੀ ਅਤੇ ਜਿਹੜਾ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਮੈਸੇਜ ਅਸੀਂ ਇਹ ਜੇ ਚਾਹੁੰਦੇ ਜੋ ਵੀ ਹੋਇਆ ਬਹੁਤ ਗਲਤ ਹੋਇਆ ਇਹ ਹੋਣਾ ਨਹੀਂ ਚਾਹੀਦਾ ਸੀਗਾ ਹਿੰਦੁਸਤਾਨ ਦਾ ਨਾਮ ਖਰਾਬ ਨਾ ਕੀਤਾ ਇਸ ਚੀਜ਼ ਤੇ ਬਹੁਤ ਜ਼ਿਆਦਾ ਅਪਨੋ ਆਪਣੇ ਮੋਦੀ ਜੀ ਨੂੰ ਧਿਆਨ ਰੱਖਣਾ ਚਾਹੀਦਾ ਵੀ ਇਹ ਤੇ ਜਿਹੜੇ ਐਂਟਰ ਹੋਏ ਨੇ ਕਿਥੋਂ ਐਂਟਰ ਹੋਏ ਨੇ ਤੇ ਇਸ ਚੀਜ਼ ਬਿਲਕੁਲ ਐਕਸ਼ਨ ਲੈਣਾ ਚਾਹੀਦਾ ਹੈ ਪ੍ਰਾਪਰਟੀ ਬੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ